ਇਸ ਵਕਤ ਵੱਡੀ ਖਬਰ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਤੋਂ ਵੀ ਜਿੱਤ ਦਾ ਐਲਾਨ ਹੋ ਚੁੱਕਾ ਹੈ। ਅਮਰ ਸਿੰਘ ਕਾਂਗਰਸੀ ਉਮੀਦਵਾਰ ਇਕੱਤੀ ਹਜ਼ਾਰ ਵੋਟਾਂ ਦੀ ਲੀਡ ਦੇ ਨਾਲ ਅੱਗੇ ਚੱਲ ਰਹੇ ਸੀਗੇ ਤੇ ਹੁਣ ਉਹਨਾਂ ਨੇ ਆਪ ਦੇ ਗੁਰਪ੍ਰੀਤ ਸਿੰਘ ਜੀਪੀ ਨੂੰ ਜਿਹੜੀ ਇਸ ਵਕਤ ਮਾਤ ਦਿੱਤੀ ਹੈ। ਫਤਿਹਗੜ੍ਹ ਤੋਂ ਕਾਂਗਰਸ ਦੀ ਜਿਹੜੀ ਜਿੱਤ ਹੈ ਉਹ ਹੋ ਚੁੱਕੀ ਹੈ।
ਬੇਸ਼ੱਕ ਜੀਪੀ ਹੋਰਾਂ ਦੀ ਕਾਂਗਰਸ ਤੋਂ ਵੀ ਇਹਨਾਂ ਨੂੰ ਸੀਟ ਮਿਲਣ ਦੀਆਂ ਚਰਚਾਵਾਂ ਕਿਤੇ ਨਾ ਕਿਤੇ ਪਹਿਲਾਂ ਚੱਲਦੀਆਂ ਸੀ, ਪਰ ਬਿਲਕੁਲ ਐਨ ਵਕਤ ਦੇ ਉੱਤੇ ਆ ਕੇ ਜੀਪੀ ਹੋਰੀ ਆਮ ਆਦਮੀ ਪਾਰਟੀ ਦਾ ਪੱਲਾ ਫੜ ਲੈਂਦੇ ਨੇ, ਪਰ ਫਿਰ ਕਾਂਗਰਸ ਦੇ ਵੱਲੋਂ ਟਿਕਟ ਦਿੱਤੀ ਜਾਂਦੀ ਹੈ dr.amar singh ਨੂੰ, ਜੋ ਪਹਿਲਾਂ ਵੀ ਐਮਪੀ ਸੀ, ਸਿਟਿੰਗ ਐਮਪੀ ਸੀ, ਸੋ ਉਹਨਾਂ ਨੂੰ ਟਿਕਟ ਮਿਲਦੀ ਹੈ। ਹਾਲਾਂਕਿ ਕਾਂਗਰਸ ਦੇ ਵੱਲੋਂ ਬਹੁਤ ਘੱਟ ਅਜਿਹੇ ਐਮਪੀ ਰਹੇ ਆ ਜਿਨ੍ਹਾਂ ਨੂੰ ਸਿਟਿੰਗ ਐਮਪੀ ਰਹਿੰਦੇ ਆ ਟਿਕਟ ਮਿਲੀ ਹੈ। ਜੇਕਰ ਇੱਕ dr.amar singh ਹੈ ਤਾਂ ਦੂਸਰੇ ਪਾਸੇ ਗੁਰਜੀਤ ਔਜਲਾ। ਬਹੁਤ ਸਾਰੇ ਐਮਪੀ ਅਜਿਹੇ ਰਹਿੰਦੇ ਨੇ ਕਾਂਗਰਸ ਦੇ ਜਿਨ੍ਹਾਂ ਨੂੰ ਮੁੜ ਟਿਕਟ ਨਹੀਂ ਮਿਲਦੀ ਜਾਂ ਉਹਨਾਂ ਵੱਲੋਂ ਆਪ ਹੀ ਟਿਕਟ ਲੈਣ ਤੋਂ ਨਾ ਕਰ ਦਿੱਤੀ ਜਾਂਦੀ ਹੈ। ਸੋ ਉਹਨਾਂ ਦੇ ਵਿੱਚ dr.amar singh ਹੈ ਜਿਨ੍ਹਾਂ ਨੂੰ ਟਿਕਟ ਮਿਲਦੀ ਹੈ ਤੇ ਜੀਪੀ ਵੀ ਕਾਂਗਰਸ ਦੇ ਵਿੱਚੋਂ ਜਾਂਦੇ ਆ, ਪਰ ਜੀਪੀ ਨੂੰ ਹਾਰ ਦਾ ਮੂੰਹ ਦੇਖਣਾ ਪੈਂਦਾ ਤੇ dr.amar singh ਇਕੱਤੀ ਹਜ਼ਾਰ ਵੋਟਾਂ ਦੇ ਨਾਲ ਜੋ ਅੱਗੇ ਚੱਲ ਰਹੇ ਸੀ ਉਹ ਜਿੱਤ ਚੁੱਕੇ ਨੇ ਤੇ ਜਿੱਤ ਉਹਨਾਂ ਦੀ ਝੋਲੀ ਪਈ ਹੈ।
ਜੀ ਬਿਲਕੁਲ ਭਈ ਹੈ ਬਿਲਕੁਲ, ਤੇ ਰਸਮੀ ਤੌਰ ਤੇ ਜੇ ਐਲਾਨ ਹੋਣਾ ਬਾਕੀ ਹੈ, ਪਰ ਜਿਹੜੀ ਇੱਥੋਂ ਅਪਡੇਟ ਆਈ ਹੈ ਉਹ ਇਹੀ ਹੈ ਵੀ ਅਮਰ ਸਿੰਘ ਕਾਂਗਰਸੀ ਉਮੀਦਵਾਰ ਇਸ ਵਕਤ ਜਿੱਤ ਚੁੱਕੇ ਨੇ। ਗੇਜਾ ਰਾਮ ਇੱਥੇ ਵੀ ਅਕਾਲੀ ਦਲ, ਦੇਖੋ ਫੇਰ ਆਪਾਂ ਗੱਲ ਕਰੀਏ ਜੇ ਅਕਾਲੀ ਦਲ ਦੀ ਤਾਂ ਅਕਾਲੀ ਦਲ ਇੱਥੇ ਵੀ ਸਤਨਾਮ ਸਿੰਘ ਚੌਥੇ ਨੰਬਰ ਤੇ ਹੀ ਹੈ। ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿਤੇ ਨਾ ਕਿਤੇ ਸੋਚਣ ਦੀ ਲੋੜ ਹੈ ਵੀ ਜਿਹੜੀਆਂ ਤੁਸੀਂ ਦਮਗਜੇ ਮਾਰਦੇ ਹੋ ਜਾਂ ਗੱਲਾਂ ਕਰਦੇ ਹੋ ਨਾ ਵੀ ਇਹ ਇੱਕੋ ਇੱਕ ਪੰਥਕ ਪਾਰਟੀ ਹੈ, ਬਾਕੀ ਤਾਂ ਵਿਰੋਧੀ ਇਸ ਤਰ੍ਹਾਂ ਹੀ ਕਹਿ ਰਹੇ ਨੇ, ਇਹ ਤਾਂ ਵਿਰੋਧੀਆਂ ਦਾ ਕੰਮ ਹੈ, ਰਾਜਨੀਤੀ ਕਰ ਰਹੇ ਨੇ। ਪਰ ਜੇ ਵਿਰੋਧੀ ਵੀ ਰਾਜਨੀਤੀ ਕਰ ਰਹੇ ਨੇ ਤਾਂ ਲੋਕ ਵਿਰੋਧੀਆਂ ਦਾ ਸਾਥ ਦੇ ਰਹੇ ਨੇ, ਲੋਕ ਤੁਹਾਨੂੰ ਕਬੂਲ ਨਹੀਂ ਕਰ ਰਹੇ। ਬਹੁਤ ਸਾਰੇ ਲੋਕ ਤਾਂ ਇਹ ਕਹਿ ਰਹੇ ਨੇ ਕਿ ਬਾਦਲ ਪਰਿਵਾਰ ਨੂੰ ਪਿੱਛੇ ਕਰੋ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਉਹਦਾ ਭਲਾ ਹੋਵੇ, ਲੋਕਾਂ ਦਾ ਭਲਾ ਹੋਵੇ। ਬਹੁਤ ਸਾਰੇ
ਸੋ ਬਿਲਕੁਲ ਲੋਕਾਂ ਦੀ ਜੋ ਰਾਏ ਹੁੰਦੀ ਹੈ ਉਸ ਨੂੰ, ਲੋਕਾਂ ਦੀ ਆਵਾਜ਼ ਨੂੰ ਸੁਣਨਾ ਰਾਜਨੀਤਿਕ ਲੋਕਾਂ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ, ਪਰ ਸੁਣ ਨਹੀਂ ਪਾਉਂਦੇ, ਇਸ ਦੇ ਕਾਰਨ ਕੀ ਰਹਿੰਦੇ ਆ ਇੱਕ ਵੱਖਰੀ ਗੱਲ ਹੈ। ਪਰ ਲੋਕ ਇਹ ਵੀ ਚਰਚਾ ਕਰਦੇ ਹੋਏ ਨਜ਼ਰ ਆਏ ਸੀ ਕਿ ਜੇਕਰ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਆਪਣੇ ਕਾਗਜ਼ ਵਾਪਸ ਲੈ ਲੈਂਦੇ, ਨਾ ਚੋਣ ਲੜਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਤਾਂ ਸ਼ਾਇਦ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦਾ ਉਭਾਰ ਹੋ ਸਕਦਾ ਸੀ। Punjab ਦੇ ਵਿੱਚ ਤਿੰਨ ਜਾਂ ਚਾਰ ਸੀਟਾਂ ਤਾਂ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਲੈ ਜਾਂਦਾ। ਸੋ ਲੋਕ ਚਰਚਾਵਾਂ ਜੋ ਚੱਲਦੀਆਂ ਜਦੋਂ ਗਰਾਊਂਡ ਲੈਵਲ ਤੇ ਸੀ।
ਬਿਲਕੁਲ ਇੱਕ ਵਾਰ ਫੇਰ ਤੋਂ ਫਿਰੋਜ਼ਪੁਰ ਵੱਲ ਚੱਲੀਏ। ਵਾਰ-ਵਾਰ ਸਾਨੂੰ ਫਿਰੋਜ਼ਪੁਰ ਜਾਣਾ ਪੈਂਦਾ ਕਿਉਂਕਿ ਇੱਥੇ ਸ਼ੇਰ ਸਿੰਘ ਘੁਬਾਇਆ ਤੇ ਰਾਣਾ ਗੁਰਮੀਤ ਸੋਢੀ ਹੋਰਾਂ ਦੇ ਵਿਚਕਾਰ ਬਾਈ ਫਸਵਾਂ ਮੁਕਾਬਲਾ ਹੈ ਤੇ ਪੂਰਾ ਜਿਵੇਂ ਕਬੱਡੀ ਦੇ ਮੈਚ ਨਹੀਂ ਰੋਮਾਂਚਕ ਹੋਇਆ ਹੁੰਦਾ ਤੇ ਉਸੇ ਤਰ੍ਹਾਂ ਅੱਜ ਸਿੰਗ ਕੁੰਡੀਆਂ ਦੇ ਫਸੇ ਹੋਏ ਨੇ।
ਹੂੰ
ਸ਼ੇਰ ਸਿੰਘ ਘੁਬਾਇਆ ਇੱਕ ਨਾਮ ਸ਼ੇਰ ਸਿੰਘ ਹੈ ਤੇ ਦੂਜਾ ਟੱਕਰ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਹੈ ਰਾਣਾ।
ਬਿਲਕੁਲ ਦੋਵੇਂ ਉਮੀਦਵਾਰਾਂ ਦੇ ਨਾਮ ਵੀ ਇਸ ਤਰ੍ਹਾਂ ਦੇ ਆ ਕਿ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਤਕੜੇ ਖਿਡਾਰੀ ਹੋਣ, ਖਿਡਾਰੀਆਂ ਦੇ ਨਾਮ ਵੱਜਦੇ ਹੋਣ। ਸੋ ਅਜਿਹੇ ਹੀ ਨਾਂ ਹੈ ਤੇ ਉਸ ਤਰ੍ਹਾਂ ਦਾ ਹੀ ਮੁਕਾਬਲਾ ਚੱਲ ਰਿਹਾ, ਜਿਵੇਂ ਇੱਕ ਕਦਮ ਕਿਸੇ ਦਾ ਅੱਗੇ ਤੇ ਇੱਕ ਪਿੱਛੇ, ਬਿਲਕੁਲ ਦੋਵੇਂ ਇੱਕ ਦੂਜੇ ਦੇ ਬਰਾਬਰ ਦੌੜਦੇ ਹੋਏ ਨਜ਼ਰ ਆ ਰਹੇ ਆ।